ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਵੱਲੋਂ ਵਕੀਲਾਂ ਰਾਹੀਂ ਮਾਨਸਾ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਇਸ ਮਾਮਲੇ ਵਿੱਚ ਯੂ ਟਰਨ ਲੈ ਲਿਆ ਗਿਆ ਹੈ ਦੋਨਾਂ ਗੈਂਗਸਟਰਾਂ ਨੇ ਇਸ ਮਾਮਲੇ ਵਿੱਚ ਕਿਹਾ ਹੈ ਕਿ ਉਹ ਬੇਕਸੂਰ ਹਨ ਅਤੇ ਉਨ੍ਹਾਂ ਦਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਇਸ ਲਈ ਇਸ ਮਾਮਲੇ ਵਿੱਚ ਉਨ੍ਹਾਂ ਨੂੰ ਡਿਸਚਾਰਜ ਕੀਤਾ ਜਾਣਾ ਚਾਹੀਦਾ ਹੈ ਗੈਂਗਸਟਰਾਂ ਨੇ ਕਿਹਾ ਹੈ ਕਿ ਉਨ੍ਹਾਂ ਨੇ ਨਾ ਤਾਂ ਸਿੱਧੂ ਤੋਂ ਫਰौती ਮੰਗੀ ਹੈ ਅਤੇ ਨਾ ਹੀ ਉਨ੍ਹਾਂ ਨੇ ਸਿੱਧੂ ਦਾ ਕਤਲ ਕੀਤਾ ਹੈ ਇਹਦੇ ਵਿੱਚ ਸਰ ਮਾਨਜੋਗ ਮਾਨਸਾ ਕੋਰਟ ਦੇ ਵਿੱਚ ਮੈਡਮ ਸ਼ਹਿਨ ਜੱਜ ਦੇ ਕੇਸ ਚੱਲ ਰਿਹਾ ਹੈਗਾ ਸਟੇਟ ਬਰਸੇ ਮਨਪ੍ਰੀਤ ਪਾਉ ਦੇ ਨਾਮ ਤੇ ਉਹਦੇ ਵਿੱਚ ਚਾਰਜ ਦੀ ਸਟੇਜ ਤੇ ਚੱਲ ਰਿਹਾ ਸਰ ਚਾਰਜ ਤੇ ਵੈਸ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਲਾਰੈਂਸ ਲਾਰੈਂਸ ਬਿਸ਼ਨੋਈ ਨੂੰ ਡਿਸਚਾਰਜ ਕਰਨ ਦੀ ਸਰ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਜੀ ਪਰ ਕੀ ਕੁਝ ਹੈਗਾ ਉਸ ਪਟੀਸ਼ਨ ਦੇ ਵਿੱਚ ਤੇ ਕਿਉਂ ਇਹ ਗੱਲਾਂ ਮਤਲਬ ਯੂ ਟਰਨ ਕਿਸ ਤਰੀਕੇ ਨਾਲ ਆਏ ਸਰ ਇਹਦੇ ਵਿੱਚ ਅਸੀਂ ਲਾਰੈਂਸ ਦੇ ਖਿਲਾਫ ਕੋਈ ਵੀ ਡਾਇਰੈਕਟ ਐਵਿਡੈਂਸ ਨਹੀਂ ਉਹ ਜਦੋਂ ਮਰਡਰ ਹੋਇਆ ਉਦੋਂ ਵੀ ਉਹ ਜੁਡੀਸ਼ੀਅਲ ਕਸਟਡੀ ਵਿੱਚ ਸੀ ਤੇ ਬਾਕੀ ਜਿਹੜੇ ਹੋਰ ਬਾਕੀ ਇਹਦੇ ਕੋਕਿਊਜ਼ ਨੇ ਇਸ ਕੇਸ ਦੇ ਵਿੱਚ ਉਹਨਾਂ ਦੀ ਕੋਈ ਆਪਣਾ ਡਾਇਰੈਕਟਰ ਕਿਤੇ ਮੁਲਾਕਾਤ ਜਾਂ ਕਦੇ ਵੀ ਕੋਈ ਮੀਟਿੰਗ ਆਫ ਮਾਈਂਡਸ ਇਕੱਠਾ ਹਾਂ ਦੀ ਕਿਤੇ ਕੋਈ ਨਹੀਂ ਪ੍ਰੂਵ ਹੁੰਦਾ ਇਸ ਕਰਕੇ ਅਸੀਂ ਇਹ ਐਪਲੀਕੇਸ਼ਨ ਫਾਈਲ ਕੀਤੀ ਹੈ ਸੋਸ਼ਲ ਮੀਡੀਆ ਤੇ ਹਵਾਲਾ ਦਿੱਤਾ ਗਿਆ ਸੀ ਸਾਰੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਗਿਆ ਸੀ ਵੀ ਲਾਰੈਂਸ ਨੇ ਸਭ ਕੁਝ ਕਰਾਇਆ ਫਿਰ ਕਿਉਂ ਹੁਣ ਬਚਾ ਕੀਤਾ ਜਾ ਰਿਹਾ ਨਹੀਂ ਸਰ ਦੇਖੋ ਸੋਸ਼ਲ ਮੀਡੀਆ ਕੋਲੇ ਤਾਂ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ ਫੈਸਲਾ ਤਾਂ ਅਦਾਲਤਾਂ ਨੇ ਕਰਨਾ ਹੈ ਜੀ ਜਦੋਂ ਕਿਸੇ ਵੀ ਇਨਸਾਨ ਨੂੰ ਕੋਈ ਲੱਗਦਾ ਹੈ ਕਿ ਮੈਨੂੰ ਅਦਾਲਤ ਤੇ ਜਾਣਾ ਚਾਹੀਦਾ ਹੈ ਤਉ ਅਦਾਲਤ ਚ ਅਪੀਅਰ ਹੁੰਦਾ ਕਦੋਂ ਤਰੀਕਾ ਤੇ ਕੀ ਮੰਗਿਆ ਗਿਆ ਇਹਦੇ ਵਿੱਚ ਸਰਪੰਚ 1 ਜਨਵਰੀ 2024 ਅੱਗੇ ਤਰੀਕ ਤੈਹ ਹੋਈ ਹੈਗੀ ਉਹ ਤੇ ਸਾਡੀ ਐਪਲੀਕੇਸ਼ਨ ਤੇ ਮਦਈਤਰ ਨੇ ਤੇ ਸਰਕਾਰ ਨੇ ਰਿਪਲਾਈ ਦੇਣਾ ਹੈ ਜੇਲ੍ਹਾਂ ਦੇ ਵਿੱਚ ਪਲਾਨਿੰਗ ਸਾਹਮਣੇ ਜਿਹੜੇ ਬਿਆਨ ਵੀ ਹੋਏ ਨੇ ਪੁਲਿਸ ਰਿਮਾਂਡ ਦੇ ਦੌਰਾਨ ਵੀ ਪੁੱਛ ਕੇ ਇਸ ਚ ਦੱਸਿਆ ਗਿਆ ਵੀ ਜੇਲ੍ਹਾਂ ਦੇ ਵਿੱਚ ਪਲਾਨਿੰਗ ਹੋਈ ਤਾਂ ਫਿਰ ਕਿਸ ਤਰੀਕੇ ਨਾਲ ਜੁਟ ਲਾਇਆ ਉਹਨਾਂ ਦਾ ਜੇਲ੍ਹ ਦੇ ਵਿੱਚ ਸਰ ਜਦੋਂ ਇਹ ਜਿਸ ਟਾਈਮ ਇਤਹਾੜ ਜੇਲ੍ਹ ਦੇ ਵਿੱਚ ਜਿਹੜੀ ਬਰਕ ਦੇ ਵਿੱਚ ਸੀ ਉੱਥੇ ਹੋਰ ਕੋਈ ਵੀ 25 ਜਣਿਆਂ ਚ ਕੋਈ ਵੀ ਹੋਰ ਦੋਸ਼ੀ ਇਹਦੇ ਨਾਲ ਹੈ ਨਹੀਂ ਸੀ ਏ ਤੇ ਜਗਦੀਪ ਭਗਵਾਨਪੁਰਿਆ ਦੋਨੋਂ ਸੀ ਤੇ ਹੜ੍ਹ ਜੇਲ੍ਹ ਦੇ ਵਿੱਚ ਉਹ ਅਲੱਗ ਵਾਰਕ ਵਿੱਚ ਸੀ ਅਲੱਗ ਵਾਰਕ ਵਿੱਚ ਸੀ ਕੋਈ ਇਹਦੇ ਨਾਲ ਨੀਗਾ ਜੀ ਪਲੈਨਿੰਗ ਦਾ ਉਹੀ ਅਸੀਂ ਐਸੇ ਕਰਕੇ ਅਸੀਂ ਆਪਣਾ ਪੱਖ ਰੱਖਿਆਗਾ ਵੀ ਕੋਈ ਪਲੈਨਿੰਗ ਦਾ ਪ੍ਰੂਫ ਹੈ ਨੀਗਾ ਦੂਜੇ ਪਾਸੇ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਕਹਿਣਾ ਹੈ ਕਿ ਦੋਸ਼ੀ ਅਦਾਲਤ ਦੀ ਕਾਰਵਾਈ ਤੋਂ ਡਰ ਗਏ ਹਨ ਅਤੇ ਇਸ ਲਈ ਹੁਣ ਭੱਜ ਰਹੇ ਹਨ ਦੋਸ਼ੀ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਹੈ ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਛੀ ਹੈ ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ ਤਾਂ ਆਪਣਾ ਕੰਮ ਹੈ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ ਸੋ ਉਹ ਆਪਣੀਆਂ ਚਾਰਾ ਜੋ ਜੀਆਂ ਕਰਨਗੇ ਅਸੀਂ ਆਪਣੇ ਕੋਈ ਜਿਹੜੇ ਪ੍ਰੂਫ ਐਵੀਡੈਂਸ ਹੈ ਉਹਤੇ ਲਾਵਾਂਗੇ ਕੋ ਮਾਂ ਜੋ ਅਦਾਲਤ ਨੇ ਦੇਖਣਾ ਹੈ ਅੱਗੇ ਇਸ ਤਰ੍ਹਾਂ ਹੀ ਅ ਪੰਜਾਬ ਸਰਕਾਰ ਨੇ ਵੀ ਦੱਸ ਦਿੱਤਾ ਵੀ ਜੇਲ੍ਹ ਪੰਜਾਬ ਦੀ ਜੇਲ੍ਹ ਚ ਨਹੀਂ ਹੋਈ ਤੇ ਰਾਜਸਥਾਨ ਤੇ ਸਾਰੀ ਗੱਲ ਪਾ ਦਿੱਤੀ ਕੀ ਕਹਿਣਾ ਚਾਹੋ ਤੁਸੀਂ ਦੇਖੋ ਜੀ ਵਿਅਕਤੀ ਤੌਰ ਤੇ ਇੱਕ ਆਪਣਾ ਮਾਸ ਬਚਾਉਣ ਵਾਲੀ ਗੱਲ ਹੈ ਕਿਉਂਕਿ ਚਾਹੇ ਉਹ ਪੰਜਾਬ ਚ ਹੈ ਚਾਹੇ ਉਹ ਰਾਜਸਥਾਨ ਦੇ ਵਿੱਚ ਹੈ ਹੈ ਤਾਂ ਕਸਟਡੀ ਦੇ ਵਿੱਚ ਹੈ ਨਾ ਉਹ ਤਾਂ ਦੋਨਾਂ ਗਵਰਨਮੈਂਟ ਨੂੰ ਹੀ ਉਹਦੇ ਤੇ ਜਵਾਬ ਦੇਣਾ ਹੀ ਪੈਣਾ ਹੈ ਠੀਕ ਹੈ ਲੇਟ ਕਰ ਦੇਣਗੇ ਕੁਝ ਹੋਰ ਸਮਾਂ ਲੱਗ ਜੂਗਾ ਜਿੱਥੇ 8 ਮਹੀਨੇ ਲੰਘ ਗਏ ਹੋ ਸਕਦਾ ਹੋਰ 5-7 ਮਹੀਨੇ ਲਟਕਾਈ ਜਾਣ ਉਹਨੂੰ ਸੱਚ ਤਾਂ ਆਖਰ ਅੱਗੇ ਆ ਹੀ ਜਾਣਾ ਪਟੀਸ਼ਨ ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ ਬਿਲਕੁਲ ਜੀ ਤੁਸੀਂ ਦੇਖੋ ਉਹ ਤਾਂ ਇਹ ਗੱਲ ਕਹਿ ਰਹੇ ਨੇ ਪਰੰਤੂ ਤੇ ਤੁਸੀਂ ਸੁਣੀਆ ਹੋਣੀਆਂ ਸੋਸ਼ਲ ਵੀਡੀਓ ਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨਾ ਉਹ ਦੇਖੋ ਸ਼ਰਿਆਵ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋ ਰੋਲ ਹੈ ਰੋਲ ਹੈ ਹਨਾ ਇਸ ਗੱਲ ਦੇ ਵਿੱਚ ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਉਧਾਰ ਬਣਾਇਆ ਹੈ ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ ਸਾਡੇ ਫਲਾਣੇ ਨੇ ਮਰਵਾਤਾ ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ ਕਿਸੇ ਪੁਲਿਸ ਵੱਲੋਂ ਇਹ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ ਕਤਲ ਕਰਨ ਤੱਕ ਤਾਂ ਫਿਰ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਦੇਖੋ ਜੀ ਚਾਰਜ ਫਰੇਮ ਹੋਣੇ ਇੰਨਾ ਵੱਡਾ ਕਤਲ ਕੀਤਾ ਸਜ਼ਾ ਤਾਂ ਮਿਲੂਗੀ ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ बच ਜਾਣਗੇ ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉੱਪਰ ਵਾਲੀ ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਸ ਮਿਲ ਨਹੀਂ ਹੈ ਜੀ ਤਾਂ ਅਸੀਂ ਆਸ ਬੰਦ ਹੈ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ ਇਹ ਕਾਰ ਹੈ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਬਚਾਉਣ ਤੇ ਲੱਗੀਆਂ ਹੋਈਆਂ ਨੇ ਦੇ ਨਹੀਂ ਤਾਂ ਕੋਈ ਕਾਰਨ ਨਹੀਂ ਸੀ ਅਪਰਾਧੀਆਂ ਦੇ ਇੰਨੇ ਹੌਸਲੇ ਵੱਧ ਜਾਣ ਤੁਸੀਂ ਦੇਖੋ ਜਿਹੜੀ ਅਗਲੀ ਗੱਲ ਹੈ ਕਿ ਤੁਸੀਂ ਮੈਨੂੰ ਪੁੱਛੀ ਤਾਂ ਨਹੀਂ ਹੈ ਪਰ ਮੈਂ ਕਲੀਅਰ ਕਰਨ ਵਾਸਤੇ ਦੱਸਦਾ Rajasthan ਦੇ ਵਿੱਚ ਸੁਖਦੇਵ ਗੋਗਾ ਮਾੜੀ ਜੀ ਦਾ ਕਤਲ ਹੁੰਦਾ ਹੈ ਬੜੀ ਬੇਰਹਿਮੀ ਨਾਲ ਕਤਲ ਹੁੰਦਾ ਹੈ ਬਹੁਤ ਮੰਦ ਭਾਗੀ ਕਰ ਪ੍ਰੰਤੂ ਸਾਡੀ ਪੰਜਾਬ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਜਦੋਂ ਗੋਗਾ ਮਾੜੀ ਸਾਹਿਬ ਦਾ ਕਤਲ ਦੀ ਪਲਾਨਿੰਗ ਮੰਨ ਲਈ ਸੀ ਉਹ ਬਠਿੰਡਾ ਜੇਲ੍ਹ ਦੇ ਵਿੱਚ ਇਹਨਾਂ ਨੇ ਪੁਖਤਾ ਰਿਪੋਰਟ ਰਾਜਸਥਾਨ ਪੁਲਿਸ ਨੂੰ ਦਿੱਤੀ ਤਾਂ ਉਸ ਤੋਂ ਕੁਝ ਦਿਨ ਬਾਅਦ ਲਾਰੈਂਸ ਕਿੰਨੀ ਵੱਡੀ ਇੰਟਰਵਿਊਜ਼ ਇੱਕਰੀ ਦੋ ਕਰ ਜਾਂਦਾ ਗੋਗਾ ਮਾੜੀ ਸਾਹਿਬ ਦੇ ਕਤਲ ਦਾ ਤਾਂ ਏਜੰਸੀਆਂ ਨੂੰ ਜਾਂ ਪੁਲਿਸ ਨੇ ਸੂਹ ਲਾ ਲੈਂਦੀਆਂ ਨੇ ਪਰੰਤੂ ਲਾਰੈਂਸ ਵੱਲੋਂ ਬਣਾਈ ਗਈ ਵੀਡੀਓ ਦੀ ਸ਼ੂ ਨਹੀਂ ਲੱਗੀ ਵੀ ਕੌਣ ਉਹਨੂੰ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿਹੜੇ ਕਿਹੜੇ ਅਫਸਰ ਨੂੰ ਇਨਵੋਲ ਕਰਨੇ ਕਿੱਥੇ ਇਹ ਬਣਾਈ ਜਾਣੀ ਹੈ ਉਹਦੇ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ ਲੱਗਿਆ ਔਰ ਅੱਜ ਤੱਕ ਸੱਟਾਂ ਬਿਠਾ ਕੇ ਵੀ ਦੋ ਵਾਰ ਮਾਨਯੋਗ ਹਾਈ ਕੋਰਟ ਦੀ ਸੋਮੋਟੋ ਐਕਸ਼ਨ ਦੇ ਦੌਰਾਨ ਵੀ ਨੋਟਿਸ ਲਾਈਨ ਤੇ ਵੀ ਮਾਨਯੋਗ ਜੱਜਾਂ ਵੱਲੋਂ ਫੇਰ ਵੀ ਹਲੇ ਤੱਕ ਜਿਹੜੀ ਚਾਰਾ ਜੋਈ ਹੈ ਜਿਹੜੀ ਉਹ ਨਾ ਨੁੱਕਰ ਵਾਲੀ ਤਾਲ ਮਟੋਲ ਵਾਲੀ ਔਰ ਇਸ ਚੀਜ਼ ਨੂੰ ਲੰਬਾ ਲਮਕਾਉਣ ਵਾਲੀ ਜਿਹੜੀ ਗੱਲ ਹੈ ਕੀਤੀ ਜਾ ਰਹੀ ਹੈ ਹਲੇ ਤੱਕ ਨਹੀਂ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੈਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ইয়ার্স ਐਕਸਪੀਰੀਅੰਸ ਇਨ ਦ ਸੇਮ ਲਾਈਨ ਹੀ ਯੂਜ਼ ਟੂ ਵਾਕ ਵਿਦ ਰੈਪਿਊਟੇਡ ਕੰਪਨੀਆਂਸ agencies as well local builders with brothers. He is professional by plumbing, electrician, masonry work, carpentry. For more information, please contact him at www.checktrade.com. ID number nine two one seven six zero. shamla Chander center Call him on this number zero seven four triple eight. 41161